2024 ਦੇ ਵਿੱਚ, ਯਾਨੀ ਕਿ 16 ਸਾਲ ਬਾਅਦ ਜਿਹੜੇ ਵੱਡੇ ਇਕੱਠ ਨੇ ਅੱਜ ਚੰਡੀਗੜ੍ਹ ਦੇ ਬਿਲਕੁਲ ਵਿਚਕਾਰ ਜਿਹੜੇ ਨੇ ਉਹ ਹੋ ਰਹੇ ਨੇ। ਇਹ ਪਰਮਿਸ਼ਨ ਪ੍ਰਸ਼ਾਸਨ ਨੇ ਖੰਡ ਖਾਧੇ ਨਹੀਂ ਦਿੱਤੀ ਗਈ, ਇਸ ਕਰਕੇ ਦਿੱਤੀ ਆ ਕਿ ਪੰਜਾਬ ਦੀ ਕਿਸਾਨ ਲਹਿਰ ਇੰਨੀ ਤਗੜੀ ਆ, ਜੇ ਰੋਕਣਾ ਵੀ ਚਾਹਣ ਤੇ ਇਹਨਾਂ ਨੇ ਚੰਡੀਗੜ੍ਹ ਦੇ ਜਿਹੜਾ ਸੀਗਾ ਉਹ ਵੜ ਜਾਣਾ ਸੀ। 2.5 ਸਾਲ ਹੋ ਗਏ ਆ, ਕਿਸੇ ਵੀ ਐਮਐਲਏ ਦੇ ਵੀ ਕਿੰਨੇ ਘੰਟੇ ਟੋਟਲ ਉਹਦਾ ਰਿਕਾਰਡ ਬਣਦਾ ਹੈਗਾ ਵਿਧਾਨ ਸਭਾ ਚ ਉਹਨੇ ਪੰਜਾਬ ਦੇ ਮੁੱਦਿਆਂ ਤੇ ਜਿਹੜੀ ਹੈਗੀ ਆ ਚਰਚਾ ਕੀਤੀ। ਕਿਉਂਕਿ ਅਸਲ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਇੰਨਾ ਛੋਟਾ ਕਿਉਂ ਆ? ਕਿਉਂਕਿ ਇਹਨਾਂ ਨੇ ਪੰਜਾਬ ਦੇ ਮੁੱਦਿਆਂ ਤੇ ਚਰਚਾ ਕਰਨੀ ਹੀ ਨਹੀਂ, ਪੰਜਾਬ ਦੇ ਮੁੱਦਿਆਂ ਦਾ ਹੱਲ ਕਰਨਾ ਹੀ ਨਹੀਂਗਾ। ਅਖੌਤੀ ਵਿਦਵਾਨ ਜਿਹੜੇ ਫੇਸਬੁੱਕ ਤੇ ਬੈਠੇ ਆ, ਉਹ ਕਹਿਣਗੇ ਵੀ ਕਿਸਾਨਾਂ ਨੇ ਪਾਣੀ ਖਤਮ ਕਰਤਾ, ਸਾਰਾ ਦਿਨ ਮੋਟਰਾਂ ਚੱਲਦੀਆਂ ਰਹਿੰਦੀਆਂ ਨੇ। ਕੇਂਦਰ ਸਰਕਾਰ ਨੇ ਕੀ ਕੀਤਾ ਕਿ ਇਹ ਕਰਤਾ ਕਿ ਨਾ ਅਸੀਂ ਕਿਸਾਨਾਂ ਦੀ ਬਾਸਮਤੀ ਖਰੀਦਣੀ ਆ ਤੇ ਨਾ ਹੀ ਜਿਹੜੀ ਆ ਵਿਕਣ ਦੇਣੀ ਆ। ਤਾਂ ਫਿਰ ਉਹ ਕਿਸਾਨ ਤਾਂ ਮੁੜ ਕੇ ਫਿਰ ਉਹ ਝੋਨੇ ਵਾਲੇ ਪਾਸੇ ਆਉਣਗੇ, ਜਿਹੜਾ ਇੰਨਾ ਲੱਖਾਂ ਏਕੜ ਰਕਬਾ ਆਇਆ ਬਾਸਮਤੀ ਹੇਠ, ਫਿਰ ਪਿੱਛੇ ਨੂੰ ਚਲੇ ਜਾਣਗੇ। ਪੰਜਾਬ ਦੀ ਬਾਸਮਤੀ ਜੇ ਇੱਧਰ ਦੀ ਮਿਡਲ ਈਸਟ ਨੂੰ ਜਾਵੇ ਤਾਂ ਇਹਦੀਆਂ ਕੀਮਤਾਂ ਕਿਤੇ ਵੱਧ ਸਕਦੀਆਂ ਨੇ। ਪੰਜਾਬ ਦੇ ਵਿੱਚ ਫਸਲੀ ਵਿਭਿੰਨਤਾ ਨੂੰ ਹੁਲਾਰਾ ਇਹਦੇ ਨਾਲ ਮਿਲ ਸਕਦਾ। ਪੰਜਾਬ ਦਾ ਪਾਣੀ ਦੀ ਬੱਚਤ ਵੀ ਇਸ ਗੱਲ ਨਾਲ ਜੁੜੀ ਹੋਈ ਆ ਕਿ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਜਿਹੜਾ ਹੈਗਾ ਉਹ ਖੋਲ੍ਹਿਆ ਜਾਵੇ, ਪਰ ਪੰਜਾਬ ਸਰਕਾਰ ਇਹਦੇ ਤੇ ਚੁੱਪ ਖੜੀ ਹੈਗੀ ਆ। ਆਪਣੀ ਧਰਤੀ ਹੇਠਲਾ ਪਾਣੀ 2039 ਤੱਕ ਦਾ ਜਿਹੜਾ ਹੈਗਾ ਉਹ ਰਹਿ ਗਿਆ, ਔਰ ਧਰਤੀ ਹੇਠਲਾ ਜਿਹੜਾ ਪਾਣੀ ਉਹ ਧਰਤੀ ਹੇਠਲੇ ਜੈਕ ਦਾ ਕੰਮ ਕਰਦਾ। ਜਦੋਂ ਧਰਤੀ ਹੇਠੋਂ ਜੈਕ ਨਿਕਲ ਗਿਆ ਤਾਂ ਬਹੁਤ ਸਾਰੀਆਂ ਥਾਵਾਂ ਤੇ ਅਗਲੇ 5-7 ਸਾਲਾਂ 'ਚ ਪੰਜਾਬ ਦੇ ਵਿੱਚ ਧਰਤੀ ਧਸਣ ਦੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਪੰਜਾਬ ਨੈਸ਼ਨਲ ਬੈਂਕ ਦਾ 9000 ਕਰੋੜ ਰੁਪਇਆ ਲੈ ਕੇ ਦੌੜ ਗਿਆ, ਉਹ ਬਾਹਰ ਵੀ ਚਲਾ ਗਿਆ, ਠੀਕ ਆ, ਸਰਕਾਰੀ ਦਰਬਾਰੇ ਵੀ ਉਹਦੀ ਪਹੁੰਚ ਆ, ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਦੂਜੇ ਪਾਸੇ ਉਸੇ ਪੰਜਾਬ ਨੈਸ਼ਨਲ ਬੈਂਕ ਤੋਂ ਕਿਸੇ ਕਿਸਾਨ ਨੇ 2 ਲੱਖ ਲਿਆ, ਕਿਸੇ ਨੇ 4 ਲੱਖ ਲਿਆ, ਕਿਸੇ ਨੇ 5 ਲੱਖ ਲਿਆ, ਜੇ ਉਹ ਕਰਜ਼ਾ ਵਸੂਲਣਾ ਹੈਗਾ ਉਹਦੇ ਵਾਸਤੇ ਚੈੱਕ ਬਾਉਂਸ ਦੇ ਕੇਸ ਵੀ ਲੱਗਦੇ ਆ।
ਬੜੇ ਲੰਮੇ ਸਮੇਂ ਬਾਅਦ ਕਹਿੰਦੇ ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਜਗ੍ਹਾ ਦਿੱਤੀ ਹੈ ਕਿਸਾਨਾਂ ਨੂੰ ਰੈਲੀ ਕਰਨ ਨੂੰ, ਆਪਦਾ ਪ੍ਰਦਰਸ਼ਨ ਕਰਨ ਨੂੰ। ਇਹ ਪ੍ਰਾਪਤੀ ਹੈ, ਕੀ ਚੀਜ਼ ਹੈ ਇਹ?
ਦੇਖੋ, ਪੰਜਾਬ ਦੇ ਲੋਕ ਆਪਣੀ ਰਾਜਧਾਨੀ 'ਚ ਨਹੀਂ ਵੜ ਸਕਦੇ। ਪੰਜਾਬ ਦੇ ਹਾਕਮ ਰਾਜਧਾਨੀ 'ਚ ਬੈਠੇ ਆ ਤੇ ਹਾਕਮਾਂ ਨੂੰ ਆਪਣੀ ਗੱਲ ਦੱਸਣ ਦੇ ਲਈ ਪੰਜਾਬ ਦੇ ਲੋਕਾਂ ਨੂੰ ਰਾਜਧਾਨੀ 'ਚ ਵੜਨ ਦੀ ਪਾਬੰਦੀ ਸੀ, ਹੁਣ ਵੀ ਪਾਬੰਦੀ ਆ। ਪਰ ਕਿਸਾਨ ਲਹਿਰ ਦੇ ਵਧਣ ਦੇ ਨਾਲ ਜਿਹੜੀ ਇੱਕ ਡੈਮੋਕ੍ਰੈਟਿਕ ਸਪੇਸ ਸਾਡੇ ਤੋਂ ਖੋਹੀ ਹੋਈ ਸੀਗੀ, ਉਹਨੂੰ ਕਿਤੇ ਨਾ ਕਿਤੇ ਹਾਸਲ ਕਰਨ 'ਚ ਅੱਜ ਅਸੀਂ ਕਾਮਯਾਬ ਹੋਏ ਆ। ਤੇ 2008 ਤੋਂ ਬਾਅਦ 2024 ਦੇ ਵਿੱਚ, ਯਾਨੀ ਕਿ 16 ਸਾਲ ਬਾਅਦ ਪੰਜਾਬ ਦੇ ਕਿਸਾਨਾਂ ਨੂੰ ਦੀਆਂ ਜਿਹੜੇ ਵੱਡੇ ਇਕੱਠ ਨੇ ਅੱਜ ਚੰਡੀਗੜ੍ਹ ਦੇ ਬਿਲਕੁਲ ਵਿਚਕਾਰ ਜਿਹੜੇ ਨੇ ਉਹ ਹੋ ਰਹੇ ਨੇ। ਇਹ ਪਰਮਿਸ਼ਨ ਪ੍ਰਸ਼ਾਸਨ ਨੇ ਖੰਡ ਖਾਧੇ ਨਹੀਂ ਦਿੱਤੀ ਗਈ, ਇਸ ਕਰਕੇ ਦਿੱਤੀ ਆ ਕਿ ਪੰਜਾਬ ਦੀ ਕਿਸਾਨ ਲਹਿਰ ਇੰਨੀ ਤਗੜੀ ਆ, ਜੇ ਰੋਕਣਾ ਵੀ ਚਾਹਣ ਤੇ ਇਹਨਾਂ ਨੇ ਚੰਡੀਗੜ੍ਹ ਦੇ ਜਿਹੜਾ ਸੀਗਾ ਉਹ ਵੜ ਜਾਣਾ ਸੀ। ਇਸ ਕਰਕੇ ਉਹ ਮਜਬੂਰੀ ਦੇਣ ਵਾਸਤੇ ਜਿਹੜੀ ਹੈਗੀ ਆ ਉਹ ਮਜਬੂਰ ਹੋਏ ਹੈਗੇ ਆ। ਇਸ ਤੋਂ ਇੱਕ ਗੱਲ ਸਾਫ਼ ਆ ਕਿ ਜਿਹੜੀ ਇਸ ਮੁਲਕ ਦੇ ਵਿੱਚ ਜਿੰਨੀ ਵੀ ਲੋਕਾਂ ਨੂੰ ਕੋਈ ਬੋਲਣ ਦਾ ਹੱਕ ਆ, ਇਕੱਠੇ ਹੋਣ ਦਾ ਹੱਕ ਆ, ਜੋ ਵੀ ਡੈਮੋਕ੍ਰੈਟਿਕ ਸਪੇਸ ਆ, ਉਹ ਕਿਸੇ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਨਹੀਂ ਦੇਣੀਗੀ। ਲੋਕਾਂ ਨੂੰ ਆਪਣੇ ਏਕੇ ਦੇ ਨਾਲ, ਸੰਘਰਸ਼ ਦੇ ਨਾਲ ਹੀ ਹਾਸਲ ਜਿਹੜੀ ਆ ਉਹ ਕਰਨੀ ਪੈਣੀ ਹੈ।
ਤੇ ਅੱਜ ਦੀਆਂ ਜਿਹੜੀਆਂ ਮੰਗਾਂ ਕੀ ਆ? ਅੱਜ ਕਿਉਂ ਚੰਡੀਗੜ੍ਹ ਵੱਲ ਕਿਉਂ ਕੂਚ ਕਰਨਾ ਪਿਆ, ਕਿਉਂ ਇੱਧਰ ਆਉਣਾ ਪਿਆ, ਕੀ ਕਾਰਨ?
ਪਹਿਲੇ ਨੰਬਰ ਤੇ ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਪਾਣੀ ਦਾ ਮਸਲਾ ਉਹ ਬਹੁਤ ਗੰਭੀਰ ਹੋ ਚੁੱਕਾ। ਪੰਜਾਬ ਦੇ ਵਿੱਚ ਆਪਣੀ ਧਰਤੀ ਹੇਠਲਾ ਪਾਣੀ 2039 ਤੱਕ ਦਾ ਜਿਹੜਾ ਹੈਗਾ ਉਹ ਰਹਿ ਗਿਆ, ਔਰ ਧਰਤੀ ਹੇਠਲਾ ਜਿਹੜਾ ਪਾਣੀ ਉਹ ਧਰਤੀ ਹੇਠਲੇ ਜੈਕ ਦਾ ਕੰਮ ਕਰਦਾ। ਜਦੋਂ ਧਰਤੀ ਹੇਠੋਂ ਜੈਕ ਨਿਕਲ ਗਿਆ ਤਾਂ ਬਹੁਤ ਸਾਰੀਆਂ ਥਾਵਾਂ ਤੇ ਅਗਲੇ 5-7 ਸਾਲਾਂ 'ਚ ਪੰਜਾਬ ਦੇ ਵਿੱਚ ਧਰਤੀ ਧਸਣ ਦੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਦੂਸਰਾ, ਅਸੀਂ ਸਮੁੰਦਰ ਤੋਂ ਕਾਫੀ ਉੱਚੇ ਬੈਠੇ ਹੈਗੇ ਆ। ਜਦੋਂ ਧਰਤੀ ਹੇਠ ਬਿਲਕੁਲ ਖਾਲੀ ਹੋਊਗਾ, ਸਮੁੰਦਰ ਦਾ ਖਾਰਾ ਪਾਣੀ ਵੀ ਸਾਡੀ ਧਰਤੀ ਹੇਠਲਾ ਖਾਲੀ ਥਾਂ ਭਰਨ ਵਾਸਤੇ ਜਿਹੜਾ ਹੈਗਾ ਦੌੜੇਗਾ ਤੇ ਸਾਡੀ ਧਰਤੀ ਹੇਠ ਬਿਲਕੁਲ ਜ਼ਹਿਰੀਲਾ ਪਾਣੀ ਜਿਹੜਾ ਹੈਗਾ ਉਹ ਭਰ ਜਾਏਗਾ। ਤੋਂ ਇਹਦੇ ਨਾਲ ਪੰਜਾਬ ਇੱਕ ਦੂਸਰੀ ਦੂਸਰੀ ਵਾਰ ਸਿੰਧ ਘਾਟੀ ਦੀ ਸੱਭਿਅਤਾ ਬਣਨ ਵਾਲੇ ਪਾਸੇ ਜਿਹੜਾ ਹੈਗਾ ਉਹ ਵਧੇਗਾ। ਇਸ ਕਰਕੇ ਜੇ ਅੱਜ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਕਰਨਾ ਜਿਹੜਾ ਹੈਗਾ ਉਹ ਬਹੁਤ ਜ਼ਰੂਰੀ ਆ। ਪੰਜਾਬ ਦੇ ਪਾਣੀਆਂ ਦੇ ਮਸਲੇ ਦੇ ਤਿੰਨ ਪਹਿਲੂ ਆ ਜਿਨ੍ਹਾਂ ਤੇ ਕੰਮ ਕਰਨ ਦੀ ਜ਼ਰੂਰਤ ਆ। ਕਿ ਪਹਿਲੇ ਨੰਬਰ ਤੇ ਜਿਹੜਾ ਪੰਜਾਬ ਦੇ ਦਰਿਆਈ ਪਾਣੀਆਂ ਦਾ ਮਸਲਾ ਉਹ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਜਿਹੜਾ ਹੈਗਾ ਉਹ ਹੱਲ ਹੋਣਾ ਚਾਹੀਦਾ। ਪੰਜਾਬ ਇੱਕੋ ਇੱਕ ਸੂਬਾ ਇਸ ਮੁਲਕ ਦਾ ਜਿਹਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਲਈ ਮੁਤਾਬਕ ਨਹੀਂ ਹੱਲ ਹੋਇਆਗਾ। ਕੇਂਦਰ ਨੇ ਧੱਕੇ ਦੇ ਨਾਲ ਪੰਜਾਬ ਦੇ ਪਾਣੀਆਂ ਤੇ ਜਿਹੜਾ ਹੈਗਾ ਡਾਕਾ ਮਾਰਿਆ ਹੈਗਾ। ਇਸ ਕਰਕੇ ਉਹਦੇ ਵਿੱਚ ਜਿਹੜਾ ਕਾਨੂੰਨੀ ਅੜਿੱਕਾ ਇਹ ਬਣਦਾ ਕਿ ਪੰਜਾਬ ਵਾਰ-ਵਾਰ ਇਹ ਮੰਨਿਆ ਜਾਂਦਾ ਕਿ ਕਾਨੂੰਨੀ ਤੇ ਸੰਵਿਧਾਨਕ ਤੌਰ ਤੇ ਲੜਾਈ ਜਿਹੜੀ ਹਾਰ ਚੁੱਕਾ, ਇਹਨਾਂ ਦੇ ਕੋਲੇ ਕੋਈ ਜਿਹੜਾ ਹਜੇ ਪਹਿਲੂ ਨਹੀਂ ਬਚਿਆਗਾ। ਅਸੀਂ 17 ਅਗਸਤ ਨੂੰ ਪੰਜਾਬ ਦੇ ਮੰਤਰੀਆਂ ਦੇ ਜਦੋਂ ਘਰ ਘੇਰੇ ਸੀ, ਅੱਜ ਚੰਡੀਗੜ੍ਹ ਦੀ ਜਦੋਂ ਵਿੱਚ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਚੰਡੀਗੜ੍ਹ 'ਚ ਇਕੱਠ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹ ਪੰਜਾਬ ਪੁਨਰਗਠਨ ਐਕਟ ਜਿਹੜਾ ਹੈਗਾ 1966 ਦਾ, ਉਹਦੀ ਧਾਰਾ 78, 79, 80 ਨੂੰ ਰੱਦ ਕਰੇ, ਜਿਹਦੇ ਤਹਿਤ ਜਿਹੜਾ ਪਾਣੀ ਸੂਬਿਆਂ ਦਾ ਅਧਿਕਾਰ ਆ ਉਹਦੇ ਤੇ ਕੇਂਦਰ ਨੇ ਡਾਕਾ ਮਾਰਿਆ ਹੋਇਆ। ਕਿਉਂਕਿ ਇਸ ਤੋਂ ਬਾਅਦ ਜਿੰਨੀਆਂ ਵੀ ਕਾਨੂੰਨੀ ਚਾਰਾਜੋਈਆਂ ਜਾਂ ਪੰਜਾਬ ਦੀ ਵਿਧਾਨ ਸਭਾ ਨੇ ਚਾਰਾਜੋਈਆਂ ਕੀਤੀਆਂ, ਉਹਦੇ ਵਿੱਚ ਵਾਰ-ਵਾਰ ਇਹ ਅੜਿੱਕਾ ਆਉਂਦਾ ਰਿਹਾ ਕਿ 1966 ਦੇ ਵਿੱਚ ਜਦੋਂ ਪੰਜਾਬ ਪੁਨਰਗਠਨ ਐਕਟ ਬਣਿਆ ਤਾਂ ਪੰਜਾਬ ਨੂੰ ਆਪਣੇ ਜਿਹੜੇ ਦੂਜੇ ਸੂਬਿਆਂ ਵੱਲ ਪਾਣੀ ਜਾਂਦਾ ਉਹਦੇ ਬਾਰੇ ਕੋਈ ਫੈਸਲਾ ਕਰਨ ਦਾ ਅਧਿਕਾਰ ਨਹੀਂ, ਇਹ ਅਧਿਕਾਰ ਜਿਹੜਾ ਹੈਗਾ ਉਹ ਕੇਂਦਰ ਦੇ ਕੋਲੇ ਆ। ਕੇਂਦਰ ਦੇ ਕੋਲੇ ਜਿਹੜਾ ਅਧਿਕਾਰ ਆ ਉਹ ਧਾਰਾ 78, 79, 80 ਤਹਿਤ ਲਿਆ ਗਿਆ। ਉਹ ਧਾਰਾਵਾਂ ਰੱਦ ਕਰਨ ਬਾਰੇ ਬਿੱਲ ਪੰਜਾਬ ਦੀ ਵਿਧਾਨ ਸਭਾ 'ਚ ਆਵੇ, ਉਹ ਕਾਨੂੰਨ ਬਣੂਗਾ ਤਾਂ ਪੰਜਾਬ ਦੇ ਪਾਣੀਆਂ ਦੀ ਮਾਲਕੀ ਪੰਜਾਬ ਨੂੰ ਜਿਹੜੀ ਹੈਗੀ ਆ ਉਹ ਮਿਲੂਗੀ। ਪਹਿਲਾ ਤਰੀਕਾ ਹੈਗਾ ਇਹ। ਇਹਦੇ ਵਾਸਤੇ ਭਗਵੰਤ ਮਾਨ ਸਰਕਾਰ ਜੇ ਵਾਕਈ ਸੁਹਿਰਦ ਹੈਗੀ ਆ, ਤਾਂ ਉਹ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਹ ਚੀਜ਼ ਲੈ ਕੇ ਆਵੇ, ਸਾਰੇ ਕਾਨੂੰਨੀ ਤੇ ਵਿਧਾਨਕ ਅੜਿੱਕੇ ਜਿਹੜੇ ਪੰਜਾਬ ਦੇ ਖਿਲਾਫ ਜਾ ਰਹੇ ਉਹਨਾਂ ਨੂੰ ਜਿਹੜਾ ਹੈਗਾ ਉਹ ਖਤਮ ਕਰੇ। ਅੱਜ ਪੰਜਾਬ ਦੇ ਵਿੱਚ ਜਦੋਂ 67 ਮਿਲੀਅਨ ਏਕੜ ਫੁੱਟ ਪਾਣੀ ਵਰਤਿਆ ਜਾਂਦਾ, ਉਹਦੇ 'ਚ ਸਾਨੂੰ ਦਰਿਆਈ ਪਾਣੀ ਕਾਗਜ਼ਾਂ 'ਚ ਅਲਾਟ ਜਿਹੜਾ 15 ਮਿਲੀਅਨ ਏਕੜ ਫੁੱਟ ਆ, ਪਰ ਐਕਚੁਅਲ ਦੇ ਵਿੱਚ 12.5 ਤੋਂ 13 ਮਿਲੀਅਨ ਏਕੜ ਫੁੱਟ ਜਿਹੜਾ ਮਿਲਦਾ ਹੈਗਾ। 26 ਮਿਲੀਅਨ ਏਕੜ ਫੁੱਟ ਪਾਣੀ ਸਾਨੂੰ ਜਿਹੜਾ ਬਾਰਿਸ਼ ਤੋਂ ਮਿਲਦਾ, 28 ਮਿਲੀਅਨ ਏਕੜ ਫੁੱਟ ਪਾਣੀ ਅਸੀਂ ਧਰਤੀ ਹੇਠੋਂ ਕੱਢਦੇ ਹਾਂ, ਤੋਂ 17 ਮਿਲੀਅਨ ਏਕੜ ਫੁੱਟ ਰੀਚਾਰਜ ਹੋ ਜਾਂਦਾ, 11 ਮਿਲੀਅਨ ਏਕੜ ਫੁੱਟ ਸਾਨੂੰ ਹਰ ਸਾਲ ਦਾ ਘਾਟਾ ਪੈਂਦਾ। ਤੇ ਹਾਈਡਰੋਲੋਜੀ ਦੇ ਮੁਤਾਬਕ 2016 ਚ ਪੰਜਾਬ ਦੇ ਕੋਲੇ 261 ਮਿਲੀਅਨ ਏਕੜ ਫੁੱਟ ਪਾਣੀ ਸੀ, ਜਿਹੜਾ ਕਿ 2039 ਤੱਕ ਧਰਤੀ ਹੇਠੋਂ ਨਿਕਲ ਜਾਣਾ ਹੈਗਾ। ਇਸ ਕਰਕੇ ਦਰਿਆਈ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ। ਤੇ ਦੂਸਰਾ, ਪੰਜਾਬ ਦੇ ਵਿੱਚ ਜਿਹੜਾ ਹਰੇ ਇਨਕਲਾਬ ਦਾ ਖੇਤੀ ਮਾਡਲ ਹੈ, ਜਿਹਨੂੰ ਅਸੀਂ ਹਰਾ ਘੱਲੂਘਾਰਾ ਮੰਨਦੇ ਹਾਂ, ਉਹਨੂੰ ਜਿਹੜਾ ਹੈਗਾ ਬਦਲ ਕੇ ਪੰਜਾਬ ਦੇ ਵਿੱਚ ਕੁਦਰਤ ਪੱਖੀ ਹੰਢਣਸਾਰ ਖੇਤੀ ਮਾਡਲ ਉਸਾਰਿਆ ਜਾਵੇ, ਪੰਜਾਬ ਦੀਆਂ ਸਥਾਨਕ ਲੋੜਾਂ ਤੇ ਸਥਾਨਕ ਵਾਤਾਵਰਨ ਦੇ ਮੁਤਾਬਕ। ਅੱਜ ਪੰਜਾਬ ਦੇ ਵਿੱਚ ਸਾਨੂੰ ਉਹ ਫਸਲਾਂ ਬਿਜਾਈਆਂ ਜਾਂਦੀਆਂ ਨੇ, ਮੰਨ ਲਓ ਝੋਨੇ ਦੀ ਗੱਲ ਕਰੀਏ, ਕਿਸੇ ਪਿੰਡ ਚੋਂ ਜੇ 500 ਟਰਾਲੀ ਜਾਂਦੀ, ਇੱਕ ਟਰਾਲੀ ਵੀ ਸਾਰਾ ਸਾਲ 'ਚ ਪੰਜਾਬ ਨੇ ਚੌਲਾਂ ਦੀ ਖਾਣੀ ਨਹੀਂ ਹੈ। ਤਾਂ ਪੰਜਾਬ ਦੇ ਵਿੱਚ 250 ਫਸਲਾਂ ਦੇ ਕਰੀਬ ਫਸਲਾਂ ਹੁੰਦੀਆਂ ਰਹੀਆਂ ਨੇ। ਅੱਜ ਪੰਜਾਬ ਦੇ ਵਿੱਚ 2-4 ਜਿਹੜੀਆਂ ਨੇ ਮੁੱਖ ਫਸਲਾਂ ਨੇ, ਬਾਕੀ ਸਾਰੀਆਂ ਦਾਲਾਂ, ਛੋਲੇ, ਫਲ, ਸਬਜ਼ੀਆਂ ਸਾਰਿਆਂ ਨੂੰ ਜਿਹੜਾ ਹੈਗਾ ਉਹ ਇਗਨੋਰ ਕੀਤਾ ਹੋਇਆ। ਤਾਂ ਪੰਜਾਬ ਦਾ ਖੇਤੀ ਮਾਡਲ ਸਾਡੀਆਂ ਲੋੜਾਂ ਦੇ ਮੁਤਾਬਕ ਹੋਣਾ ਚਾਹੀਦਾ, ਪਰ ਇਹਦੇ ਵਾਸਤੇ ਸਰਕਾਰਾਂ ਲਗਾਤਾਰ ਕਿਸਾਨਾਂ ਨੂੰ ਜਿਹੜਾ ਹੈਗਾ ਦੋਸ਼ ਦਿੰਦੀਆਂ ਨੇ, ਜਾਂ ਬਹੁਤ ਸਾਰੇ ਅਖੌਤੀ ਵਿਦਵਾਨ ਜਿਹੜੇ ਫੇਸਬੁੱਕ ਤੇ ਬੈਠੇ ਆ, ਉਹ ਕਹਿਣਗੇ ਵੀ ਕਿਸਾਨਾਂ ਨੇ ਪਾਣੀ ਖਤਮ ਕਰਤਾ, ਸਾਰਾ ਦਿਨ ਮੋਟਰਾਂ ਚੱਲਦੀਆਂ ਰਹਿੰਦੀਆਂ ਨੇ। ਜੇ ਉਹਨਾਂ ਨੂੰ ਵਾਕਈ ਪੰਜਾਬ ਦੇ ਪਾਣੀ ਦਾ ਫਿਕਰ ਆ ਤੇ ਅੱਜ ਇਹਨਾਂ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਕਣਕ ਝੋਨੇ ਤੋਂ ਬਾਅਦ ਤੀਜੀ ਸਭ ਤੋਂ ਵੱਡੀ ਫਸਲ ਜਿਹੜੀ ਹੈਗੀ ਆ ਉਹ ਬਾਸਮਤੀ ਹੈਗੀ ਆ, ਜਿਹਦੀ ਕਿ ਇੱਕ ਮਹੀਨਾ ਲੇਟ ਬਿਜਾਈ ਹੁੰਦੀ ਆ, ਪਾਣੀ ਦੀ ਬੱਚਤ ਵੀ ਜਿਹੜੀ ਹੈਗੀ ਆ ਉਹ ਹੁੰਦੀ ਹੈਗੀ ਆ, ਉਹਦਾ ਕੋਈ MSP ਤੈਅ ਨਹੀਂ ਹੁੰਦਾਗਾ, ਉਹਦੀ ਕੋਈ ਖਰੀਦ ਦੀ ਗਰੰਟੀ ਨਹੀਂ ਹੈ, ਉਹ ਪ੍ਰਾਈਵੇਟ ਪਲੇਅਰ ਖਰੀਦਦਾ। ਕੇਂਦਰ ਸਰਕਾਰ ਨੇ ਕੀ ਕੀਤਾ ਕਿ ਇਹ ਕਰਤਾ ਕਿ ਨਾ ਅਸੀਂ ਕਿਸਾਨਾਂ ਦੀ ਬਾਸਮਤੀ ਖਰੀਦਣੀ ਆ ਤੇ ਨਾ ਹੀ ਜਿਹੜੀ ਆ ਵਿਕਣ ਦੇਣੀ ਆ। $950 ਪਰ ਟਨ ਦੀ ਕੰਡੀਸ਼ਨ ਲਾਤੀ ਕਿ ਜਿਹੜੇ ਵੀ ਪੰਜਾਬ ਚੋਂ ਕਿਸੇ ਬੰਦੇ ਨੇ, ਕਿਸੇ ਪ੍ਰਾਈਵੇਟ ਪਲੇਅਰ ਨੇ ਵੀ ਜਿਹੜੀ ਬਾਸਮਤੀ ਆ ਦੂਜੇ ਮੁਲਕਾਂ 'ਚ ਵੇਚਣੀ ਹੈਗੀ ਆ, ਐਕਸਪੋਰਟ ਕਰਨੀ ਆ, $950 ਪਰ ਟਨ ਤੋਂ ਘੱਟ ਕਰ ਨਹੀਂ ਸਕਦਾਗਾ। ਇੰਟਰਨੈਸ਼ਨਲ ਮਾਰਕੀਟ 'ਚ ਉਹਦੀ ਕੀਮਤ 7 ਤੋਂ 750 ਡਾਲਰ ਆ। ਇਹਦਾ ਮਤਲਬ ਆ ਕਿ ਸਰਕਾਰ ਨੇ ਬਾਸਮਤੀ ਖਰੀਦਣੀ ਨਹੀਂ, ਜਿਹੜਾ ਪ੍ਰਾਈਵੇਟ ਪਲੇਅਰ ਖਰੀਦਦਾ ਉਹਨੂੰ ਖਰੀਦਣ ਨਹੀਂ ਦੇਣੀਗੀ। ਤਾਂ ਫਿਰ ਉਹ ਕਿਸਾਨ ਤਾਂ ਮੁੜ ਕੇ ਫਿਰ ਉਹ ਝੋਨੇ ਵਾਲੇ ਪਾਸੇ ਆਉਣਗੇ, ਜਿਹੜਾ ਇੰਨਾ ਲੱਖਾਂ ਏਕੜ ਰਕਬਾ ਆਇਆ ਬਾਸਮਤੀ ਹੇਠ, ਫਿਰ ਪਿੱਛੇ ਨੂੰ ਚਲੇ ਜਾਣਗੇ। ਤਾਂ ਪਾਣੀ ਨੂੰ ਬਚਾਉਣ ਦਾ ਜਿਹੜਾ ਹੈਗਾ ਉਹ ਉਹਦੇ ਬਾਰੇ ਨੀਤੀ ਸਰਕਾਰ ਨੂੰ ਬਣਾਉਣੀ ਪੈਣੀ, ਉਸ ਤਰ੍ਹਾਂ ਦੀ ਖੇਤੀ ਨੀਤੀ ਲੈ ਕੇ ਆਉਣੀ ਪੈਣੀ ਆ। ਤੀਸਰਾ ਕਿ ਜਿਹੜਾ ਬਾਰਿਸ਼ ਦਾ ਪਾਣੀ ਹੈਗਾ ਉਹਨੂੰ ਸੰਭਾਲਣ ਦਾ ਕੋਈ ਪ੍ਰਬੰਧ ਜਿਹੜਾ ਹੈਗਾ ਉਹ ਹੋਣਾ ਚਾਹੀਦਾ। ਪਿੰਡ ਦਾ ਪਾਣੀ ਪਿੰਡ 'ਚ, ਸ਼ਹਿਰ ਦਾ ਪਾਣੀ ਸ਼ਹਿਰ 'ਚ ਤੇ ਖੇਤ ਦਾ ਪਾਣੀ ਖੇਤ 'ਚ ਰਵੇ ਜਿਹੜਾ ਹੈਗਾ, ਤਾਂ ਪੰਜਾਬ ਦਾ ਪਾਣੀ ਦਾ ਸੰਕਟ ਜਿਹੜਾ ਹੱਲ ਉਹ ਹੁੰਦਾ ਹੈਗਾ। ਪਹਿਲਾ ਮਸਲਾ ਇਹ ਹੈਗਾ। ਦੂਸਰਾ ਕਿ ਪੰਜਾਬ ਜਿਹੜਾ ਹੈਗਾ ਇਹਨੂੰ ਕੋਈ ਬੰਦਰਗਾਹ ਨਹੀਂ ਲੱਗਦੀ ਗੀ। ਜਿਹੜਾ ਇੰਡੀਆ ਦੀ ਟੋਟਲ ਖੇਤੀਬਾੜੀ ਦੀ ਐਕਸਪੋਰਟ ਹੁੰਦੀ ਆ, ਖੇਤੀਬਾੜੀ ਦਾ ਸਮਾਨ ਬਾਹਰ ਵਿਕਦਾ, ਉਹਦਾ 55 ਤੋਂ 56% ਕੱਲਾ ਗੁਜਰਾਤ ਬਾਹਰ ਵੇਚਦਾ ਤੇ ਪੰਜਾਬ ਦਾ ਤਾਂ 1-2% ਵੀ ਬਾਹਰ ਨਹੀਂ ਜਾਂਦਾ ਗਾ, ਕਿਉਂਕਿ ਉਹ ਬੰਦਰਗਾਹ ਤੇ ਬੈਠਾ, ਸਮੁੰਦਰ ਦੇ ਕੰਢੇ, ਉੱਥੋਂ ਬੰਦਰਗਾਹ ਜਾਂਦੀ ਹੈਗੀ ਆ। ਪੰਜਾਬ ਨੂੰ ਕੋਈ ਬੰਦਰਗਾਹ ਨਹੀਂ ਲੱਗਦੀ ਗੀ ਤੇ ਪਰ ਪੰਜਾਬ ਦਾ ਸੜਕੀ ਰਸਤੇ ਜਿਹੜਾ ਵਪਾਰ ਹੋ ਸਕਦਾ, ਉਹ ਵੀ ਇਹਨਾਂ ਨੇ ਬੰਦ ਕੀਤਾ ਹੋਇਆ ਹੈਗਾ। ਕਿ ਜੇ ਗੁਜਰਾਤ ਨੂੰ ਸਹੂਲਤ ਹੈਗੀ ਆ ਤੇ ਫਿਰ ਪੰਜਾਬ ਨੂੰ ਜੇ ਸੜਕੀ ਰਸਤੇ ਵਪਾਰ ਕਰ ਸਕਦਾ, ਉਹਦੇ ਵਾਸਤੇ ਹੁਸੈਨੀ ਵਾਲਾ ਤੇ ਜਿਹੜਾ ਅਟਾਰੀ ਬਾਰਡਰ ਆ ਉਹ ਖੁੱਲ੍ਹਣਾ ਚਾਹੀਦਾ ਹੈਗਾ। ਇਹ ਵਪਾਰ ਸਿਰਫ ਇੰਡੋ ਪਾਕ ਟ੍ਰੇਡ ਨਹੀਂ ਇਹਨੂੰ ਕਹਿਣਾ ਚਾਹੀਦਾਗਾ, ਇਹ ਪੂਰੇ ਮਿਡਲ ਈਸਟ ਤੱਕ, ਯੂਰਪ ਤੱਕ 70 ਤੋਂ 75% ਦੁਨੀਆ ਇੱਥੋਂ ਸੁੱਕੇ ਰਸਤੇ, ਸੜਕੀ ਰਸਤੇ ਜਿਹੜੀ ਹੈਗੀ ਆ ਜੁੜਦੀ ਆ। ਪਿਛਲੇ ਸਾਲ G20 'ਚ ਇਹਨਾਂ ਨੇ ਕਿਹਾ ਕਿ ਮਿਡਲ ਈਸਟ ਦੇ ਨਾਲ ਅਸੀਂ ਜਿਹੜਾ ਹੈਗਾ ਉਹ ਵਪਾਰ ਕਰਨਾ ਹੈਗਾ, ਉਹ ਸਮੁੰਦਰ ਦੇ ਰਸਤੇ ਕਰਨਾ ਹੈਗਾ, ਤੇ ਮਿਡਲ ਈਸਟ ਦੇ ਰਸਤੇ ਇੱਧਰ ਦੀ ਵਪਾਰ ਕਿਉਂ ਨਹੀਂ ਹੋ ਸਕਦਾਗਾ? ਕਿ ਇੱਥੋਂ ਜਿਹੜਾ ਹੈਗਾ ਮਤਲਬ ਚੌਥਾ ਮੁਲਕ ਜਿਹੜਾ ਹੈਗਾ ਉਹ ਇਰਾਨ ਆ, ਅੱਗੋਂ ਰੂਸ ਆ, ਬਿਲਕੁਲ ਨੇੜੇ ਨੇੜੇ ਨੇ ਇੱਧਰੋਂ, ਤਾਂ ਇੱਧਰ ਦੇ ਰਸਤੇ ਕਿਉਂ ਨਹੀਂ ਵਪਾਰ ਹੋ ਸਕਦਾਗਾ? ਤੁਸੀਂ ਇਹ ਦੇਖੋ ਕਿ ਪੰਜਾਬ ਦੇ ਵਿੱਚ ਪਿਛਲੇ ਸਾਲ ਕਿਸਾਨਾਂ ਨੇ ਸਬਜ਼ੀਆਂ ਵਾਹੀਆਂ, ਪਾਕਿਸਤਾਨ 'ਚ 100-150 ਰੁਪਏ ਤੋਂ ਘੱਟ ਕੋਈ ਸਬਜ਼ੀ ਜਿਹੜੀ ਸੀਗੀ ਉਹ ਨਹੀਂ ਸੀ। ਜੇਕਰ ਇਹ ਰਸਤਾ ਖੁੱਲ੍ਹਿਆ ਹੋਵੇ ਤਾਂ ਪੰਜਾਬ ਦੀ ਬਾਸਮਤੀ ਜੇ ਇੱਧਰ ਦੀ ਮਿਡਲ ਈਸਟ ਨੂੰ ਜਾਵੇ ਤਾਂ ਇਹਦੀਆਂ ਕੀਮਤਾਂ ਕਿਤੇ ਵੱਧ ਸਕਦੀਆਂ ਨੇ। ਪੰਜਾਬ ਦੇ ਵਿੱਚ ਫਸਲੀ ਵਿਭਿੰਨਤਾ ਨੂੰ ਹੁਲਾਰਾ ਇਹਦੇ ਨਾਲ ਮਿਲ ਸਕਦਾ। ਪੰਜਾਬ ਦਾ ਪਾਣੀ ਦੀ ਬੱਚਤ ਵੀ ਇਸ ਗੱਲ ਨਾਲ ਜੁੜੀ ਹੋਈ ਆ ਕਿ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਜਿਹੜਾ ਹੈਗਾ ਉਹ ਖੋਲ੍ਹਿਆ ਜਾਵੇ, ਪਰ ਪੰਜਾਬ ਸਰਕਾਰ ਇਹਦੇ ਤੇ ਚੁੱਪ ਖੜੀ ਹੈਗੀ ਆ। ਪੰਜਾਬ ਸਰਕਾਰ ਨੂੰ ਵਿਧਾਨ ਸਭਾ ਦੀ ਪੰਜਾਬ ਦੀ ਵਿਧਾਨ ਸਭਾ 'ਚ ਮਤਾ ਪਾਉਣਾ ਚਾਹੀਦਾ, ਕੇਂਦਰ ਨਾਲ ਮੁੱਦਾ ਜ਼ੋਰਦਾਰ ਤਰੀਕੇ ਨਾਲ ਉਠਾਉਣਾ ਚਾਹੀਦਾ ਕਿ ਜੇ ਚੀਨ ਦੇ ਨਾਲ ਇੰਨੀ ਤੁਸੀਂ ਕਹਿੰਦੇ ਕਿ ਦੁਸ਼ਮਣੀ ਆ, ਚੀਨ ਅੰਦਰ ਤੱਕ ਆ ਗਿਆ, ਚੀਨ ਭਾਰਤ ਦੇ ਫੌਜੀਆਂ ਨੂੰ ਕੁੱਟਦਾ ਤੱਕ ਹੈਗਾ, ਕਿੰਨੀਆਂ ਉੱਥੇ ਝੜਪਾਂ ਹੁੰਦੀਆਂ ਨੇ, ਤੇ 4 ਦਿਨ ਪਹਿਲਾਂ ਹੀ ਚੀਨ ਦੇ ਨਾਲ ਬਹੁਤ ਸਾਰੇ ਸਮਝੌਤੇ ਹੋਏ ਆ, ਚੀਨ ਦਾ ਬਹੁਤ ਸਾਰਾ ਸਮਾਨ ਇੱਧਰ ਆਉਣਾ, ਉਹਦੀ ਬਹੁਤ ਸਾਰੀ ਇਨਵੈਸਟਮੈਂਟ ਇੱਧਰ ਹੋਣੀ ਹੈਗੀ ਆ। ਤੇ ਇਹ ਸਿਰਫ ਤੇ ਸਿਰਫ ਇਹ ਗੱਲ ਕਹਿ ਕੇ ਕਿ ਉਹ ਪਾਕਿਸਤਾਨ ਦੁਸ਼ਮਣ ਦੇਸ਼ ਆ, ਬਿਲਕੁਲ ਉਸ ਤਰ੍ਹਾਂ ਦੀ ਦਲੀਲ ਆ ਜਿਵੇਂ ਕਿਸੇ ਸਿਆਣੇ ਨੇ ਕਿਹਾ ਸੀ ਕਿ ਜੇ ਸਿਰ ਦਰਦ ਕਰਦਾ ਹੋਵੇ ਤੇ ਸਿਰ ਦਰਦ ਦਾ ਇਲਾਜ ਕਰਨਾ ਚਾਹੀਦਾ, ਸਿਰ ਨੂੰ ਵੱਢ ਨਹੀਂ ਦੇਣਾ ਚਾਹੀਦਾ ਹੈਗਾ। ਜਿਹੜੀਆਂ ਤੁਸੀਂ ਇਹ ਕਹਿੰਦੇ ਹੋ ਕਿ ਉਧਰੋਂ ਨਸ਼ਾ ਆਉਂਦਾ, ਹੁਣ ਤਾਂ ਵਪਾਰ ਬੰਦ ਆ, ਤੇ ਹੁਣ ਫਿਰ ਨਸ਼ਾ ਕਿਉਂ ਨਹੀਂ ਰੁਕਿਆਗਾ? ਨਸ਼ਾ ਤਾਂ ਪੰਜਾਬ 'ਚ ਆਮ ਹੈਗਾ। ਤੋ ਇਸ ਕਰਕੇ ਕਿ ਪੰਜਾਬ ਦੇ ਇਸ ਪੂਰੇ ਖਿੱਤੇ ਦੀ ਜਿਹੜੀ ਇਹ ਕੋਈ ਭਲਾਈ ਹੋ ਸਕਦੀ ਆ, ਉਹਨੂੰ ਰੋਕਣ ਦੇ ਲਈ ਜੇ ਕੇਂਦਰ ਨੇ ਜਿਹੜਾ ਇੱਕ ਤਰਫਾ ਇਹ ਵਪਾਰ ਬੰਦ ਕੀਤਾ ਹੋਇਆ, ਪੰਜਾਬ ਸਰਕਾਰ ਨੂੰ ਇਹ ਮੁੱਦਾ ਜਿਹੜਾ ਹੈਗਾ ਉਹ ਉਠਾਉਣਾ ਚਾਹੀਦਾ। ਉਸ ਤੋਂ ਅਗਲਾ ਮਾਮਲਾ ਕਿ ਜਿਹੜਾ ਕਰਜ਼ੇ ਦਾ, ਪੰਜਾਬ ਦੀ ਕਿਸਾਨੀ ਸਿਰ ਜਿਹੜਾ ਕਰਜ਼ਾ ਹੈਗਾ, ਇੱਥੇ ਵੱਡੇ ਵੱਡੇ ਇਸ ਮੁਲਕ 'ਚ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਤੇ ਲੀਕ ਵੱਜਦੀ ਹੈਗੀ ਆ। ਕਿਸਾਨਾਂ ਦੇ ਕਰਜ਼ੇ ਜਦੋਂ ਮਾਫ ਕਰਨੇ ਹੁੰਦੇ ਆ, ਉਦੋਂ ਇਹ ਕਿਹਾ ਜਾਂਦਾ ਕਿ ਜਿਹੜਾ ਹੈਗਾ ਖਜ਼ਾਨੇ ਤੇ ਬੋਝ ਪੈਂਦਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਸਵਾਲ ਕਰਨਾ ਚਾਹੁੰਦੇ ਆ ਉਹਨਾਂ ਸਾਰੇ ਲੋਕਾਂ ਨੂੰ ਜਿਹੜੇ ਕਿਸਾਨਾਂ ਦਾ ਕਰਜ਼ਾ ਮਾਫ ਹੋਣ ਤੇ ਮੁਸ਼ਕਲ ਮੰਨਦੇ ਆ, ਕਿ ਇੱਕ ਬੈਂਕ ਆ ਪੰਜਾਬ ਨੈਸ਼ਨਲ ਬੈਂਕ, ਇੱਕ ਕੋਈ ਕਾਰਪੋਰੇਟ ਘਰਾਣਾ ਉਹਦਾ 9000 ਕਰੋੜ ਰੁਪਈਆ ਲੈ ਕੇ ਦੌੜ ਗਿਆ, ਪੰਜਾਬ ਨੈਸ਼ਨਲ ਬੈਂਕ ਦਾ 9000 ਕਰੋੜ ਰੁਪਈਆ ਲੈ ਕੇ ਦੌੜ ਗਿਆ, ਉਹ ਬਾਹਰ ਵੀ ਚਲਾ ਗਿਆ, ਠੀਕ ਆ, ਸਰਕਾਰੀ ਦਰਬਾਰੇ ਵੀ ਉਹਦੀ ਪਹੁੰਚ ਆ, ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀਗੀ। ਦੂਜੇ ਪਾਸੇ ਉਸੇ ਪੰਜਾਬ ਨੈਸ਼ਨਲ ਬੈਂਕ ਤੋਂ ਕਿਸੇ ਕਿਸਾਨ ਨੇ 2 ਲੱਖ ਲਿਆ, ਕਿਸੇ ਨੇ 4 ਲੱਖ ਲਿਆ, ਕਿਸੇ ਨੇ 5 ਲੱਖ ਲਿਆ, ਜੇ ਉਹ ਕਰਜ਼ਾ ਵਸੂਲਣਾ ਹੈਗਾ ਉਹਦੇ ਵਾਸਤੇ ਚੈੱਕ ਬਾਉਂਸ ਦੇ ਕੇਸ ਵੀ ਲੱਗਦੇ ਆ। ਅੱਜ ਪੰਜਾਬ ਦੀਆਂ ਜਿੰਨੀਆਂ ਜੇਲ੍ਹਾਂ ਦੀ ਕਪੈਸਿਟੀ ਆ, ਇੰਨੀਆਂ ਹੀ ਜੇਲ੍ਹਾਂ ਨਵੀਆਂ ਬਣਾਉਣੀਆਂ ਪੈ ਜਾਣਗੀਆਂ ਜੇ ਸਾਰੇ ਕਿਸਾਨਾਂ ਨੂੰ ਚੈੱਕ ਬਾਉਂਸ ਦੇ ਕੇਸਾਂ ਦੇ ਵਿੱਚ ਸਜ਼ਾ ਹੁੰਦੀ ਆ। ਮਤਲਬ ਜਿਹੜੇ ਕਿ 20,000 ਤੋਂ ਉੱਪਰ ਚੈੱਕ ਬਾਉਂਸ ਦੇ ਕੇਸ ਅੱਜ ਪੰਜਾਬ ਦੀਆਂ ਜਿਹੜੀਆਂ ਨੇ ਉਹ ਅਦਾਲਤਾਂ ਦੇ ਵਿੱਚ ਚੱਲ ਰਹੇ ਹੈਗੇ ਆ। ਕਾਰਪੋਰੇਟ ਘਰਾਣਿਆਂ ਦੇ ਹਜ਼ਾਰਾਂ ਬੈਂਕ, ਹਜ਼ਾਰਾਂ ਰੁਪਏ, ਹਜ਼ਾਰਾਂ ਕਰੋੜ ਕਰਜ਼ਾ ਉਸੇ ਬੈਂਕ ਦਾ ਲੈ ਕੇ ਦੌੜ ਜਾਂਦੇ ਆ, ਉਹ ਵਿਕਾਸ ਆ। ਤੇ ਕਿਸਾਨ ਜਿਹੜਾ ਇਸ ਮੁਲਕ ਦੇ ਵਾਸਤੇ ਅੰਨ ਪੈਦਾ ਕਰਦਾ, ਮਜ਼ਦੂਰ ਇਸ ਮੁਲਕ 'ਚ ਸਭ ਕੁਝ ਪੈਦਾ ਕਰਦਾ ਹੈਗਾ, ਉਹਦਾ 2-4 ਲੱਖ ਰੁਪਈਆ ਵੀ ਉਹ ਜਿਹੜਾ ਹੈਗਾ ਵਿਕਾਸ ਦੇ ਵਿੱਚ ਰਾਹ ਦੇ ਵਿੱਚ ਅਰੋੜਾ ਹੈਗਾ। ਤੋ ਜਿਹੜੀ ਇਹ ਦੋਗਲੀ ਨੀਤੀ ਆ ਕਰਜ਼ੇ ਤੇ ਲੀਕ ਮਾਰਨ ਵਾਲੇ ਮਾਮਲੇ ਤੇ, ਇਸ ਦੋਗਲੀ ਨੀਤੀ ਨੂੰ ਛੱਡਦਿਆਂ ਕਿਸਾਨਾਂ ਦੇ ਕਰਜ਼ਿਆਂ ਤੇ ਜਿਹੜੀ ਹੈਗੀ ਲੀਕ ਹੈਗੀ ਆ ਉਹ ਵੱਜਣੀ ਚਾਹੀਦੀ ਆ। ਇਹ ਜਿਹੜੇ ਮੋਟੇ-ਮੋਟੇ ਮਾਮਲੇ ਇਹ ਨੇ ਜਿਹੜੇ ਕਿ ਪੰਜਾਬ ਦੀ ਕਿਸਾਨੀ ਦੀ ਸੰਕਟ ਦੇ ਨਾਲ ਜੁੜੇ ਹੋਏ ਆ। ਕਿਸਾਨੀ ਦਾ ਸੰਕਟ ਇਸ ਜਿਹੜੇ ਇਹਦੇ ਚੋਂ ਨਿਕਲ ਸਕਦਾ ਹੈਗਾ, ਤਾਂ ਉਹਦੇ ਵਾਸਤੇ ਇਸ ਚੰਡੀਗੜ੍ਹ ਦੇ ਵਿੱਚ ਅੱਜ ਜੀ ਵੱਡਾ ਇਕੱਠ ਜਿਹੜਾ ਉਹ ਕੀਤਾ ਹੈਗਾ।
ਅੱਛਾ, ਇੱਕ ਗੱਲ ਦੱਸਿਓ, 2 ਦਿਨ ਦਾ ਸੈਸ਼ਨ, 2.5 3 ਦਿਨ ਦਾ ਰੱਖਿਆ, ਇੱਕ ਦਿਨ ਸ਼ਰਧਾਂਜਲੀ 'ਚ ਨਿਕਲ ਜਾਣਾ, ਮਗਰ ਰਹਿ ਗਿਆ 2 ਦਿਨ ਦਾ ਸੈਸ਼ਨ। ਕੀ ਲੱਗਦਾ ਹੈ 2 ਦਿਨ ਦੇ ਸੈਸ਼ਨ ਦੇ ਵਿੱਚ ਇੰਨੇ ਮੁੱਦੇ ਆ ਪੰਜਾਬ ਦੇ, ਉਹ ਵਿਚਾਰ ਹੋ ਜਾਣਗੇ? ਤੇ ਆਮ ਆਦਮੀ ਪਾਰਟੀ ਜਿਹੜੀ ਖੁਦ ਇਹ ਕਹਿੰਦੀ ਰਹੀ ਕਿ 15 ਦਿਨ ਦਾ ਸੈਸ਼ਨ ਹੋਣਾ ਚਾਹੀਦਾ ਸਾਰੇ ਪੰਜਾਬ ਦੇ, ਜਦੋਂ ਵਿਰੋਧੀ ਧਿਰ ਸੀ, ਤੇ ਹੁਣ ਸਿਰਫ 2-2 ਦਿਨਾਂ 'ਚ ਸੈਸ਼ਨਾਂ ਨੂੰ ਖਤਮ ਕਰ ਰਹੀ ਹੈ, ਇਹ ਸਾਰੇ ਕਿਸੇ ਨੂੰ ਕਿਵੇਂ ਦੇਖ ਸਕਦੇ?
ਦੇਖੋ ਇਹ 'ਚ ਮਨਿੰਦਰ ਜੀ ਇੱਕ ਚੀਜ਼ ਦੇਖੋ ਤੁਸੀਂ, ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਅਰਵਿੰਦ ਕੇਜਰੀਵਾਲ ਹੋਰਾਂ ਨੇ ਕਿਹਾ ਕਿ ਸਾਡੇ MLA 24 ਘੰਟੇ ਕੰਮ ਕਰਨਗੇ, ਦਿਨ ਰਾਤ ਕੰਮ ਕਰਨਗੇ। ਸਵਾਲ ਇਹ ਪੈਦਾ ਹੁੰਦਾ ਕਿ MLA ਦਾ ਮਤਲਬ ਕੀ ਆ? Member of legislative assembly, ਉਹ ਵਿਧਾਨ ਘੜਨੀ ਸਭਾ ਦਾ ਮੈਂਬਰ ਆ, ਉਹਦਾ ਤਾਂ ਕੰਮ ਹੀ ਉੱਥੇ ਆ, ਬਾਹਰ ਤੋਂ ਉਹਦਾ ਕੰਮ ਹੀ ਨਹੀਂ ਕੋਈ ਨਹੀਂ। MLA ਦਾ ਕੰਮ ਬਾਹਰ ਕੋਈ ਹੈ ਹੀ ਨਹੀਂ, ਉਹ ਤਾਂ ਨੀਤੀ ਘੜਨ ਦੀ ਉਹਨੂੰ ਲੋਕਾਂ ਨੇ ਪਾਵਰ ਦਿੱਤੀ ਆ, ਉਹਦਾ ਕੰਮ ਹੀ ਵਿਧਾਨ ਸਭਾ ਦੇ ਵਿੱਚ ਆ। ਤੇ ਵਿਧਾਨ ਸਭਾ ਸਾਲ 'ਚ ਕਿੰਨੇ ਦਿਨ ਬੈਠਦੀ ਆ? ਠੀਕ ਆ, ਵਿਧਾਨ ਸਭਾ ਸਾਰੇ ਸਾਲ 'ਚ 10 ਦਿਨ ਨਹੀਂ ਬੈਠਣੀਗੀ, MLA 24 ਘੰਟੇ ਕੰਮ ਕਰਨਗੇ। ਇਹਦਾ ਮਤਲਬ ਕਿ ਜੇ ਕਿਤੇ ਜਨਤਾ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੈ ਕਿ MLA ਦਾ ਕੰਮ ਹੁੰਦਾ ਕੀ ਆ, ਤੇ ਉਹਦੇ 'ਚ ਉਹ ਕਹਿੰਦਾ MLA ਦਾ ਮਤਲਬ ਭੋਗਾਂ ਤੇ ਜਾਣਾ, ਵਿਆਹਾਂ ਤੇ ਜਾਣਾ, ਜਾਂ ਤੁਹਾਡੇ ਹਲਕੇ ਚਿੱਟਾ ਵਿਕਦਾ ਉਹਨਾਂ ਨਾਲ ਹਿੱਸਾ ਪੱਤੀ ਕਰਨਾ, ਤੁਹਾਡੇ ਹਲਕੇ ਦੇ ਵਿੱਚ ਜਿਹੜਾ ਸੱਟਾ ਲੱਗਦਾ ਉਹਦੇ ਨਾਲ ਹਿੱਸਾ ਪੱਤੀ ਕਰਨਾ। ਹਾਂ, ਇਹ ਸਾਰੇ ਕੁੱਤੇ ਕੰਮਾਂ ਵਾਸਤੇ ਤਾਂ 24 ਘੰਟੇ ਚਾਹੀਦੇ ਹੈਗੇ ਆ, ਉਹਦੇ ਵਾਸਤੇ ਤਾਂ 24 ਘੰਟੇ ਝਾੜੂ ਵਾਲਿਆਂ ਦੇ MLA ਕੰਮ ਕਰ ਰਹੇ ਹੋਣਗੇ। ਪਰ MLA ਦਾ ਜਿਹੜਾ ਕੰਮ ਹੈਗਾ ਉਹ ਵਿਧਾਨ ਸਭਾ ਦੇ ਵਿੱਚ ਹੀ ਹੈਗਾ ਤੇ ਉਹਦੇ ਮੁਤਾਬਕ ਪੰਜਾਬ ਦਾ ਕੋਈ ਐਮਐਲਏ, ਮੈਂ ਕਹਿੰਦਾ ਪੂਰੇ 5 ਸਾਲਾਂ ਦੇ ਵਿੱਚ ਵੀ 24 ਘੰਟੇ ਕੰਮ ਨਹੀਂ ਕਰੂਗਾ। ਕੋਈ ਵੀ ਐਮਐਲਏ ਦਾ 10 ਦਿਨ ਵੀ, 2.5 ਸਾਲ ਹੋ ਗਏ ਆ, ਕਿਸੇ ਵੀ ਐਮਐਲਏ ਦੇ ਵੀ ਕਿੰਨੇ ਘੰਟੇ ਟੋਟਲ ਉਹਦਾ ਰਿਕਾਰਡ ਬਣਦਾ ਹੈਗਾ ਵਿਧਾਨ ਸਭਾ 'ਚ ਉਹਨੇ ਪੰਜਾਬ ਦੇ ਮੁੱਦਿਆਂ ਤੇ ਜਿਹੜੀ ਹੈਗੀ ਆ ਚਰਚਾ ਕੀਤੀ ਹੋਊ? ਕਿਉਂਕਿ ਅਸਲ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਇੰਨਾ ਛੋਟਾ ਕਿਉਂ ਆ? ਕਿਉਂਕਿ ਇਹਨਾਂ ਨੇ ਪੰਜਾਬ ਦੇ ਮੁੱਦਿਆਂ ਤੇ ਚਰਚਾ ਕਰਨੀ ਹੋਈ ਨਹੀਂ, ਪੰਜਾਬ ਦੇ ਮੁੱਦਿਆਂ ਦਾ ਹੱਲ ਕਰਨਾ ਹੀ ਨਹੀਂਗਾ। ਜੇ ਜਿੰਨੇ ਮਹਿਕਮੇ ਆ, ਜਿੰਨੇ ਉਹਨਾਂ ਮਹਿਕਮਿਆਂ ਦੇ ਮੰਤਰੀ ਹੈਗੇ ਆ, ਉਹ ਪਹਿਲਾਂ ਸਾਰੇ ਲੋਕਾਂ ਤੋਂ ਪੁੱਛਣ ਕਿ ਕੀ ਮਸਲਾ ਹੈਗਾ, ਇਸ ਮਸਲੇ ਦਾ ਹੱਲ ਕੀ ਆ, ਉਹਨੂੰ ਵਿਧਾਨ ਸਭਾ 'ਚ ਚਰਚਾ ਕਰਨ, ਉਹਦੇ ਸੰਬੰਧੀ ਢੁਕਵੀਂ ਨੀਤੀ ਬਣਾਉਣ। ਨਾ ਇਸ ਸੰਕਟ ਮਾਰੇ ਪੰਜਾਬ ਦੇ ਵਿੱਚ ਨਾ ਕੋਈ ਇੱਥੇ ਨਸ਼ੇ ਦੀ ਖਾਤਮੇ ਦੀ ਕੋਈ ਨੀਤੀ ਆ, ਨਾ ਖੇਤੀ ਸੰਕਟ ਦੀ ਖਤਮ ਕਰਨ ਦੀ ਨੀਤੀ ਆ। ਇੱਥੋਂ ਦੀ 35% ਆਬਾਦੀ ਦਲਿਤ ਆ ਜਿਹੜੀ ਕਿ ਭੁੱਖਮਰੀ ਦੀ ਹਾਲਾਤ ਦੇ ਵਿੱਚ ਆ, ਬੇਰੁਜ਼ਗਾਰੀ ਵੱਡੇ ਪੱਧਰ ਤੇ, ਖੇਤੀਬਾੜੀ ਦਾ ਮਸ਼ੀਨਰੀਕਰਨ ਹੋ ਗਿਆ, ਇੰਡਸਟਰੀ ਲੱਗ ਨਹੀਂ ਗਈ, ਉਹ 35% ਆਬਾਦੀ ਦਾ ਕੋਈ ਏਜੰਡਾ ਇਹਨਾਂ ਦੇ ਕੋਲੇ ਨਹੀਂ ਗੇ। ਜਿਹੜੇ ਬੇਰੁਜ਼ਗਾਰ ਆ ਮੁਲਕ ਛੱਡ ਛੱਡ ਕੇ ਬਾਹਰ ਜਾ ਰਹੇ ਆ, ਸਾਡੇ ਮੁਲਕ ਦੇ ਲੱਖ, ਇਸ ਸੂਬੇ ਦੇ ਲੱਖਾਂ ਲੋਕ ਬਾਹਰ ਕਿਉਂ ਜਾ ਰਹੇ ਆ? ਇਹ ਕਦੇ ਵਿਧਾਨ ਸਭਾ ਦੀ ਫਲੋਰ ਤੇ ਜਿਹੜੀ ਹੈਗੀ ਚਰਚਾ ਨਹੀਂ ਹੁੰਦੀ। ਪੰਜਾਬ ਦੇ ਪਾਣੀ ਦਾ ਮੁੱਦਾ ਹੈਗਾ, ਉਹਦੇ ਤੇ ਕੀ ਚਰਚਾ? ਸਗੋਂ ਦੀ ਲੋਕ ਲੜ ਭਿੜ ਕੇ ਇਹਨਾਂ ਨੂੰ ਦੱਸਦੇ ਆ ਕਿ ਇਸ ਮੁੱਦੇ ਦਾ ਆਹ ਹੱਲ ਆ। ਅਸੀਂ ਪੰਜਾਬ ਦੇ ਖੇਤੀ ਸੰਕਟ ਦਾ, ਪਾਣੀ ਸੰਕਟ ਦਾ ਹੱਲ ਇਹਨਾਂ ਨੂੰ ਦੱਸਣ ਆਏ ਹੈਗੇ ਆ ਕਿ ਵਿਧਾਨ ਸਭਾ 'ਚ ਆਹ ਹੱਲ ਹੈਗਾ, ਕੱਢੋ, ਪਰ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਹੱਲ ਜਿਹੜਾ ਉਹ ਨਹੀਂ ਕੱਢਣਾਗਾ। ਤੋ ਇਸ ਕਰਕੇ ਜਿਹੜੀ ਹੈਗੀ ਆ ਕਿ ਇਹ 3 ਦਿਨ ਦਾ ਹੈਗਾ, ਇਹ ਰਸਮੀ ਕਾਰਵਾਈਆਂ ਹੈਗੀਆਂ ਨੇ। ਤੋ ਇਸ ਕਰਕੇ ਇਹ ਵਿਧਾਨ ਸਭਾ ਸਿਰਫ ਰਸਮੀ ਆ। ਇਹਨਾਂ ਨੂੰ ਲੱਗਦਾ ਕਿ ਐਮਐਲਏ ਦਾ ਕੰਮ ਭੋਗਾਂ ਵਿਆਹਾਂ ਤੇ ਜਾਣਾ ਹੁੰਦਾ, ਇਹ ਸੂਬੇ ਦੀਆਂ ਮੁਸ਼ਕਲਾਂ ਨੂੰ ਤੇ ਚਰਚਾ ਕਰਨੀ, ਉਹਦੇ ਬਾਰੇ ਨੀਤੀ ਬਣਾਉਣੀ, ਮੈਨੂੰ ਲੱਗਦਾ ਇਹਨਾਂ ਨੂੰ ਲੱਗਦਾ ਕਿ ਐਮਐਲਏ ਦਾ ਕੰਮ ਨਹੀਂ ਹੁੰਦਾਗਾ।
ਅੱਜ ਦੀ ਰੈਲੀ ਜਿਹੜੀ ਹੋ ਰਹੀ ਹੈ, ਇਹ ਤੋਂ ਬਾਅਦ ਬਸ ਇਹ ਰੈਲੀ ਹੀ ਕਰਨੀ ਹੈ ਜਾਂ ਇਸ ਤੋਂ ਬਾਅਦ ਵੀ ਕੋਈ ਐਕਸ਼ਨ ਦਿੱਤੇ ਜਾਣਗੇ ਆਉਣ ਵਾਲੇ ਸਮੇਂ 'ਚ ਸਰਕਾਰ ਖਿਲਾਫ, ਕੋਈ ਹੈ ਪ੍ਰੋਗਰਾਮ?
ਦੇਖੋ, ਅਸੀਂ ਪੰਜਾਬ ਦੇ ਜਿਹੜੇ ਮਸਲੇ ਹੈਗੇ ਆ, ਪੰਜਾਬ ਦੇ ਪਾਣੀ ਦਾ ਮਸਲਾ ਹੈਗਾ ਕਿ ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਪਾਣੀ ਪਹੁੰਚੇ, ਖੇਤੀ ਜਿਹੜਾ ਸੰਕਟ ਹੈਗਾ ਉਹਦਾ ਹੱਲ ਹੋਵੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਵੱਜੇ ਹਨਾ, ਖੇਤੀ ਦਾ ਅਰਥ ਸਨਅਤ ਲੱਗੇ, ਸਮਾਰਟ ਮੀਟਰ ਜਿਹੜੇ ਹੈਗੇ ਨੇ ਹਟਾਏ ਜਾਣ, ਭਾਰਤ ਇੰਡੋ ਪਾਕ ਟ੍ਰੇਡ ਜਿਹੜਾ ਕਿ ਮਿਡਲ ਈਸਟ ਯੂਰਪ ਤੱਕ ਜਾਣਾ ਹੈਗਾ, ਸੈਣੀ ਵਾਲਾ ਵਾਹਗਾ ਬਾਰਡਰ ਜਿਹੜਾ ਹੈਗਾ ਉਹ ਖੋਲ੍ਹਿਆ ਜਾਵੇ। ਇਹਨਾਂ ਮੁੱਦਿਆਂ ਤੇ ਅਸੀਂ ਪਹਿਲਾਂ ਪੰਜਾਬ ਦੇ ਵਿੱਚ ਮੰਤਰੀਆਂ ਦੇ ਘਰ ਘੇਰੇ 17 ਅਗਸਤ ਨੂੰ, ਅੱਜ ਚੰਡੀਗੜ੍ਹ ਵਿਧਾਨ ਸਭਾ ਸੈਸ਼ਨ ਦੇ ਬਰਾਬਰ ਇਕੱਠ ਕਰਕੇ ਜਿਹੜਾ ਉਹਨਾਂ ਨੂੰ ਦੱਸਣ ਆਏ ਆ। ਇਸ ਤੋਂ ਅੱਗੇ ਅਸੀਂ ਨਵੰਬਰ ਦੇ ਲਾਸਟ ਜਾਂ ਦਸੰਬਰ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇਹਨਾਂ ਮੁੱਦਿਆਂ ਤੇ ਜੇ ਪੰਜਾਬ ਸਰਕਾਰ ਗੱਲ ਨਹੀਂ ਸੁਣਦੀਗੀ ਤਾਂ ਪੱਕਾ ਮੋਰਚਾ ਲਾਉਣ ਬਾਰੇ ਸੰਯੁਕਤ ਕਿਸਾਨ ਮੋਰਚੇ ਦਾ ਪੰਜਾਬ ਚੈਪਟਰ ਸੋਚ ਰਿਹਾ ਹੈਗਾ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ।